ਮਾੜੀ ਹਾਲਤ ਦੇਖਦੇ ਹੋਏ, ਪ੍ਰਸ਼ਾਸਨ ਵੱਲੋਂ ਸਮੇਂ ਪਾਬੰਦ ਕੰਮ ਨਾ ਕਰਨ ਦੇ ਕਰਦੇ ਹੋਏ, ਅਸੀਂ ਸਾਰੇ ਨਿਵਾਸੀਆਂ ਨੇ, ਭਾਈਆਂ ਨੇ, ਸਾਰਿਆਂ ਨੇ ਮਿਲ ਕੇ ਇੱਕ ਤੈਅ ਕੀਤਾ ਕਿ ਛੇ ਤਰੀਕ ਸਵੇਰੇ ਦਸ ਵਜੇ ਅਸੀਂ ਐਸਡੀਐਮ ਸਾਹਿਬ ਕੋਲੇ ਪਹੁੰਚ ਕੇ ਉਹਨਾਂ ਨੂੰ ਗਿਆਪਨ ਦੇਵਾਂਗੇ ਕਿ ਸਾਡਾ ਕੰਮ ਸ਼ੁਰੂ ਨਹੀਂ ਹੋ ਰਿਹਾ। ਜਦ ਤੱਕ ਤੁਸੀਂ ਸਾਡਾ ਕੰਮ ਸ਼ੁਰੂ ਨਹੀਂ ਹੁੰਦਾ ਪ੍ਰਸ਼ਾਸਨ ਵੱਲੋਂ, ਤਾਂ ਅਸੀਂ ਤੁਹਾਡੇ ਦਫ਼ਤਰ ਦੇ ਅੱਗੇ ਹੀ ਬੈਠਾਂਗੇ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਅੱਜ ਅਸੀਂ ਸਾਰੇ ਛੱਜੂ ਮਾਜਰਾ ਨਿਵਾਸੀ ਤੇ ਨਾਲ ਦੀਆਂ ਸੁਸਾਇਟੀਆਂ ਦੇ ਜਿੰਨੇ ਵੀ ਅਹੁਦੇਦਾਰ ਨੇ ਇਕੱਠੇ ਹੋਏ ਆ, ਕਿਉਂਕਿ ਪ੍ਰਸ਼ਾਸਨ ਦੀ ਇੰਨੀ ਕੁ ਨਲਾਇਕੀ ਹੈ। ਇਹਨਾਂ ਨੇ ਕਿਹਾ ਸੀ ਵੀ ਅਠਾਰਾਂ ਤਰੀਕ ਤੋਂ ਕੰਮ ਸ਼ੁਰੂ ਹੋ ਜਾਏਗਾ, ਅਠਾਰਾਂ ਤੋਂ ਬਾਅਦ ਫਿਰ ਇਹ ਸੋਮਵਾਰ ਕਹਿੰਦੇ ਸੀ, ਉਹ ਵੀ ਲੰਘ ਗਿਆ ਤੇ ਅਗਲਾ ਮਹੀਨਾ ਆ ਗਿਆ ਅਗਸਤ ਦਾ, ਪਰ ਇਹਨਾਂ ਦੇ ਕੰਨ ਤੇ ਜੂੰ ਨਹੀਂ ਸਰਕਦੀ। ਉਸ ਚੀਜ਼ ਨੂੰ ਹੁਣ ਅਸੀਂ ਵੀ ਕਹਿੰਦੇ ਆ ਕਿ ਠੀਕ ਹੈ, ਤੁਹਾਨੂੰ ਜਗਾਉਣ ਲਈ ਸਾਨੂੰ ਇੱਕ ਹਲੂਣਾ ਦੇਣਾ ਪੈਣਾ। ਉਸ ਦੇ ਤਹਿਤ ਸਾਰਿਆਂ ਨੇ ਇੱਕ ਸਲਾਹ ਕੀਤੀ ਹੈ ਆਪਸ 'ਚ ਕਿ ਮਿਤੀ ਛੇ ਤਰੀਕ ਦਿਨ ਬੁੱਧਵਾਰ ਸਵੇਰੇ ਦਸ ਵਜੇ ਐਸਡੀਐਮ ਦਫ਼ਤਰ ਦੇ ਜਾ ਕੇ ਧਰਨਾ ਦਿੱਤਾ ਜਾਵੇਗਾ ਸਾਰੇ ਸੁਸਾਇਟੀਆਂ ਵੱਲੋਂ, ਜਿਹਦੇ ਵਿੱਚ ਕਿ ਸਾਰੇ ਛੱਜੂ ਮਾਜਰਾ ਨਿਵਾਸੀ, ਵਾਰਡ ਨੰਬਰ ਤੇਰਾਂ ਦੇ ਜਿੰਨੇ ਨਿਵਾਸੀ, ਬਾਰਾਂ ਦੇ, ਚੌਦਾਂ, ਪੰਦਰਾਂ, ਸੋਲਾਂ, ਸਤਾਰਾਂ, ਸਤਾਰਾਂ ਵਾਰਡ ਸ਼ਿਵਾਲਿਕ ਸਿਟੀ ਤੋਂ ਲੈ ਕੇ ਸਾਰੇ, ਉਹਦੇ ਵਿੱਚ ਅਠਾਰਾਂ ਨੰਬਰ ਵਾਰਡ ਖੁੰਨੀ ਮਾਜਰਾ ਨਿਵਾਸੀ ਤੇ ਬਾਕੀ ਸ਼ਹਿਰ ਦੇ ਲੋਕਾਂ ਨੂੰ ਵੀ ਬੇਨਤੀ ਹੈ ਵੀ ਬਾਈ ਜੀ, ਅੱਜ ਜੇ ਇੱਥੇ ਸਥਿਤੀ ਹੈ ਤਾਂ ਤੁਹਾਡੇ ਸ਼ਹਿਰ 'ਚ ਵੀ ਚੰਗੀ ਨਹੀਂ ਹੈ। ਸਾਰੇ ਇਕੱਠੇ ਹੋ ਕੇ ਉਸ ਧਰਨੇ ਦੇ ਵਿੱਚ ਆਓ ਜੋ ਐਸਡੀਐਮ ਦਫ਼ਤਰ ਦੇ ਬਾਹਰ ਲੱਗਣਾ। ਇਹ ਮਜਬੂਰੀ ਹੈ ਲੋਕਾਂ ਦੀ, ਹੁਣ ਲੋਕਾਂ ਨੂੰ ਫੇਰ ਇੱਕ ਵਾਰ ਧਰਨਾ ਲਗਾਉਣਾ ਪੈ ਰਿਹਾ। ਤੇ ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਆ ਵੀ ਜਾਂ ਤਾਂ ਤੁਸੀਂ ਹੁਣ ਮੰਗਲਵਾਰ ਤੱਕ ਕੰਮ ਇੱਥੇ ਸ਼ੁਰੂ ਕਰਵਾ ਦਿਓ, ਨਹੀਂ ਇਹ ਪੱਕਾ ਧਰਨਾ ਹੈ, ਜਿਹਦੇ ਵਿੱਚ ਅਸੀਂ ਸਭ ਨੂੰ ਬੇਨਤੀ ਕਰਦੇ ਆ ਵੀ ਜਿਹੜਾ ਬਾਕੀ ਦਾ ਡਿਸੀਜਨ ਹੈ ਉੱਥੇ ਸਾਰਿਆਂ ਦੀ ਰਾਏ ਨਾਲ ਇਕੱਠੇ ਹੋ ਕੇ ਲਿੱਤਾ ਜਾਵੇਗਾ ਕਿ ਧਰਨਾ ਦਿਨ ਰਾਤ ਦਾ ਰੱਖਣਾ, ਦਿਨ ਦਾ ਰੱਖਣਾ, ਜਿਵੇਂ ਵੀ ਸਾਡਾ ਡਿਸੀਜਨ ਹੋਵੇਗਾ ਅਸੀਂ ਫਾਈਨਲ ਕਰਕੇ ਦੱਸ ਦਾਂਗੇ। ਪਰ ਜਿਹੜੀ ਤਰੀਕ ਹੈਗੀ ਛੇ ਤਰੀਕ ਬੁੱਧਵਾਰ ਸਵੇਰੇ ਦਸ ਵਜੇ ਜਿਹੜਾ ਧਰਨਾ ਉਹ ਲਗਾਇਆ ਜਾਊਗਾ। ਤੇ ਸਾਰਿਆਂ ਨੂੰ ਬੇਨਤੀ ਬਾਈ ਜੀ, ਆਪ ਦੀਆਂ ਜ਼ਮੀਰਾਂ ਦੀ ਆਵਾਜ਼ ਸੁਣ ਕੇ ਤੁਸੀਂ ਯਾਰ ਘਰੇ ਜਾਂਦੇ ਹੋ, ਤੁਸੀਂ ਇੱਥੋਂ ਲੰਘ ਕੇ ਜਾਂਦੇ ਹੋ, ਤੁਸੀਂ ਬਾਕੀ ਦੇ ਲੋਕ, ਮੇਰੀ ਸਭ ਨੂੰ ਬੇਨਤੀ ਹੈ ਆਪਦੇ ਬੱਚਿਆਂ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਵੇਖਿਆ ਕਰੋ ਅਸੀਂ ਕੀ ਭਵਿੱਖ ਦੇ ਰਹੇ ਆ ਉਹਨਾਂ ਨੂੰ। ਨਿਕਲਿਆ ਕਰੋ ਘਰੋਂ ਬਾਹਰ ਯਾਰ, ਤੁਹਾਨੂੰ ਖਾ ਨਹੀਂ ਲਏਗਾ ਪ੍ਰਸ਼ਾਸਨ। ਜੇ ਤੁਸੀਂ ਆਪ ਦੇ ਲਈ ਨਹੀਂ ਬੋਲ ਸਕਦੇ, ਤੁਸੀਂ ਕਿਸੇ ਲਈ ਨਹੀਂ ਬੋਲ ਸਕਦੇ ਹੈ। ਆਪ ਦੇ ਪਰਿਵਾਰ ਬਾਰੇ ਦੇਖਿਆ ਕਰੋ, ਬੱਚਿਆਂ ਦੇ ਭਵਿੱਖ ਬਾਰੇ। ਬੱਚੇ ਤੁਹਾਡੇ ਸਕੂਲਾਂ ਤੋਂ ਲੇਟ ਹੁੰਦੇ ਨੇ, ਸਾਡਾ ਬਜ਼ੁਰਗ ਬਿਮਾਰ ਹੋ ਜੇ ਅਸੀਂ ਹਸਪੀਟਲ ਨਹੀਂ ਲੈ ਕੇ ਜਾ ਸਕਦੇ ਆਪਦੇ ਬਜ਼ੁਰਗਾਂ ਨੂੰ, ਠੀਕ ਹੈ। ਡੇਢ ਡੇਢ ਘੰਟੇ ਇੱਥੇ ਲਾਂਡਰਾ ਰੋਡ ਤੇ ਜਾਮ ਲੱਗਦਾ, ਨਿੱਜਰ ਰੋਡ ਤੇ ਜਾਮ ਲੱਗਦਾ, ਲੋਕ ਜਾਣ ਤਾਂ ਕਿੱਧਰੋਂ ਜਾਣ, ਦਫ਼ਤਰਾਂ ਤੋਂ ਲੇਟ ਹੁੰਦੇ ਨੇ, ਇਨਸੈਂਟਿਵ ਰੁਕ ਜਾਂਦੇ ਨੇ, ਅਫਸਰ ਵੀ ਉੱਥੇ ਜਿਹੜਾ ਹੈਗਾ ਉਹ ਵੀ ਗਾਲਾਂ ਕੱਢਦਾ, ਅੱਗੋਂ ਪੈਂਦਾ ਕਿ ਤੁਸੀਂ ਦਫ਼ਤਰ ਲੇਟ ਆਏ ਹੋ, ਕੰਮ ਰਹਿ ਗਿਆ। ਕਿਸ ਕਿਸ ਦਾ ਜਵਾਬ ਦੇ ਆਏ ਪ੍ਰਸ਼ਾਸਨ? ਇਹ ਸਾਡੀ ਨਗਰ ਕੌਂਸਲ ਖਰੜ ਪ੍ਰਧਾਨ ਤੇ ਐਮਸੀ, ਤੁਹਾਨੂੰ ਬਾਰ-ਬਾਰ ਕਿਹਾ, ਬਾਰ-ਬਾਰ ਕਿਹਾ, ਤੁਸੀਂ ਨਹੀਂ ਯਾਰ ਚਲਾਉਣ ਜੋਗੇ ਸ਼ਹਿਰ ਨੂੰ, ਆਪਣੇ ਅਸਤੀਫੇ ਦੇ ਦਿਓ। ਇਹ ਲੋਕ ਆਪਦੇ ਨਵੇਂ ਨੁਮਾਇੰਦੇ ਚੁਣ ਲੈਣਗੇ। ਜੇ ਤੁਹਾਡੇ ਤੋਂ ਨਹੀਂ ਕੰਮ ਹੁੰਦਾ ਤੇ ਲੋਕ ਕੰਮ ਕਰਵਾ ਲੈਣਗੇ। ਸਾਡੀ ਡੀਸੀ ਸਾਹਿਬ ਨੂੰ ਵੀ ਬੇਨਤੀ ਹੈ ਕਿ ਬਾਰ-ਬਾਰ ਤੁਹਾਨੂੰ ਬੇਨਤੀਆਂ ਕਰਨ ਦੇ ਬਾਵਜੂਦ ਕੋਈ ਸੁਣਵਾਈ ਨਹੀਂ ਕਰ ਰਿਹਾ, ਪਰ ਹੁਣ ਜਿਹੜਾ ਹੈਗਾ ਸਭ ਦਾ ਗੱਚ ਭਰ ਚੁੱਕਿਆ ਤੇ ਹੁਣ ਲੋਕ ਧਰਨੇ ਤੇ ਮਜਬੂਰ ਹੈ। ਧਰਨਾ ਜ਼ਰੂਰੀ ਹੈ, ਸਾਡੀ ਮਜਬੂਰੀ ਹੈ। ਤੇ ਲੋਕਾਂ ਨੂੰ ਬੇਨਤੀ ਬਾਈ ਜੀ, ਆਪਣੇ ਘਰਾਂ ਦੇ ਵਿੱਚੋਂ ਜ਼ਰੂਰ ਨਿਕਲਿਓ, ਆਪਦੇ ਗਿਲੇ ਸ਼ਿਕਵੇ ਛੱਡ ਕੇ। ਕੋਈ ਇਹਨਾਂ ਕੱਲਿਆਂ ਦੀ ਲੜਾਈ ਨਹੀਂ ਹੈ, ਸਾਰੇ ਸ਼ਹਿਰ ਦੀ ਲੜਾਈ ਲੜ ਰਹੇ ਆ ਇਹ ਲੋਕ। ਇਹਨਾਂ ਦਾ ਸਾਥ ਦਿਓ ਜਿੰਨੇ ਵੀ ਇਹ ਅਹੁਦੇਦਾਰ ਇੱਥੇ ਖੜੇ ਨੇ, ਜਿੰਨੇ ਪਿੰਡ ਨਿਵਾਸੀ ਖੜੇ ਨੇ। ਮੇਰੀ ਸਭ ਨੂੰ ਬੇਨਤੀ ਹੈ, ਚਾਹੇ ਖੁੰਨੀ ਮਾਜਰਾ ਨਿਵਾਸੀ ਹੈ ਬਾਈ ਜੀ, ਆਪਾਂ ਇਕੱਠੇ ਹੋ ਕੇ ਉਸ ਦਿਨ ਵੀ ਸਲਾਹ ਕੀਤੀ ਸੀ, ਆਪਾਂ ਸਾਰਿਆਂ ਨੇ ਇਕੱਠੇ ਹੋ ਕੇ ਹੁਣ ਬੁੱਧਵਾਰ ਛੇ ਤਰੀਕ ਸਵੇਰੇ ਦਸ ਵਜੇ ਐਸਡੀਐਮ ਦਫ਼ਤਰ ਦੇ ਬਾਹਰ ਧਰਨੇ ਲਈ ਪਹੁੰਚੋ ਤੇ ਆਪ ਦੇ ਜਿਹੜੀਆਂ ਸਮੱਸਿਆਵਾਂ ਉਹਨਾਂ ਦਾ ਹੱਲ ਕਰਵਾਓ। ਧਰਨਾ ਜ਼ਰੂਰੀ ਹੈ, ਸਾਡੀ ਮਜਬੂਰੀ ਹੈ।